ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਪੁਲਿਸ ਵਾਲਿਆਂ ਦੀ ਦੀਵਾਲੀ ਕੁਝ ਜ਼ਿਆਦਾ ਹੀ ਮਾੜੀ ਨਿਕਲੀ ਆ। ਕੋਈ ਜੇਲ੍ਹ 'ਚ ਜਾ ਰਿਹਾ, ਕੋਈ ਆ ਰਿਹਾ, ਪਰ ਇਹਦੇ ਬਾਵਜੂਦ ਵੀ ਹੈਂਕੜੀ ਇੰਨੀ ਜ਼ਿਆਦਾ ਆ ਕਿ ਪੂੰਛ ਠੂਹੇ ਵਾਂਗੂ ਅਜੇ ਖੜ੍ਹੀ ਹੈ। ਅਜੇ ਵੀ ਸਾਡੇ ਮਲੇਰਕੋਟਲੇ ਵਾਲੇ ਮੁਹੰਮਦ ਮੁਸਤਫਾ ਨੇ ਜਿਹੜੇ ਅਜੇ ਬੋਲਣ ਵਾਲਿਆਂ ਨੂੰ ਤੇ ਕੇਸ ਕਰਨ ਵਾਲਿਆਂ ਨੂੰ ਡਰਾ ਰਹੇ ਨੇ। ਕਹਿੰਦੇ ਅਜੇ ਮੈਂ ਦੇਖੂੰਗਾ ਇਹਨਾਂ ਦੇ ਨਾਲ, ਅਜੇ ਬਹੁਤ ਕੁਝ ਬੋਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਆਸ ਕਰਦਾ ਕਿ ਤੁਹਾਡੀ ਵੀ ਸਭ ਦੀ ਦੀਵਾਲੀ ਮੇਰੇ ਵਾਂਗੂ ਬਹੁਤ ਵਧੀਆ ਲੰਘੀ ਹੋਊਗੀ ਔਰ ਖੁਸ਼ੀ-ਖੁਸ਼ੀ ਲੰਘੀ ਹੋਊਗੀ ਔਰ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ, ਸਰਬੱਤ ਦਾ ਭਲਾ ਵਾਹਿਗੁਰੂ ਕਰੇ ਆਪਣੀ ਹਮੇਸ਼ਾ, ਇਹੀ ਸਾਨੂੰ ਗੁਰੂਆਂ ਨੇ ਸਿਖਾਇਆ। ਸੋ ਦੋਸਤੋ, ਜਿਹੜਾ ਕੱਲ੍ਹ ਦਾ ਜਾਂ ਪਿਛਲੇ ਕਈ ਦਿਨਾਂ ਤੋਂ ਲੈ ਕੇ ਵਰਤਾਰਾ ਚੱਲ ਰਿਹਾ, ਉਹ ਪੁਲਿਸ ਵਾਲਿਆਂ ਤੇ ਸਾੜ ਸਤੀ ਪੂਰੀ ਚੱਲ ਰਹੀ ਆ, ਜਾਂ ਮੈਂ ਕਹੂੰਗਾ ਕਿ ਉਹਨਾਂ ਦੀ ਅਸਲੀਅਤ ਸਾਹਮਣੇ ਆ ਰਹੀ ਆ। ਉਹਨਾਂ ਨੇ ਜੋ ਕੁਝ ਬੀਜਿਆ, ਉਹ ਕੁਝ ਹੁਣ ਉਹ ਵੱਢਣ ਲੱਗੇ ਹੋਏ ਨੇ। ਵੱਢਣਾ ਵੀ ਚਾਹੀਦਾ, ਕਿਉਂਕਿ ਜਿਹੜਾ ਬੀਜੋਗੇ ਉਹੀ ਵੱਢੋਗੇ। ਇਹ ਤਾਂ ਕੁਦਰਤ ਦਾ ਅਸੂਲ ਹੈ ਕਿ ਜੇ ਇੱਕ ਬੀਜ ਪਾਓਗੇ ਤਾਂ ਉਹ ਬੀਜ ਤੋਂ ਤੁਹਾਨੂੰ ਕੁਦਰਤ ਸੈਂਕੜੇ, ਮਤਲਬ ਉਸ ਤਰ੍ਹਾਂ ਦੇ ਬੀਜ ਨੇ, ਫਲ ਨੇ ਜਿਹੜੇ ਉਹ ਦਿੰਦੀ ਹੈ। ਉਹਦੇ 'ਚ ਜੇ ਚੰਗਾ ਬੀਜ ਦੋਗੇ ਚੰਗਾ, ਜੇ ਮਾੜਾ ਬੀਜੋਗੇ ਤਾਂ ਮਾੜਾ ਵੱਢਣਾ ਪਊਗਾ। ਸੋ ਮੇਰਾ ਕਹਿਣ ਦਾ ਭਾਵ ਮੋੜ ਘੋੜ ਕੇ ਮੈਂ ਦੇਖੋ, ਇੱਕ ਤਾਂ ਆ ਜਾਓ ਭੁੱਲਰ ਵਾਲੀ ਗੱਲ ਤੇ। ਭੁੱਲਰ ਦਾ ਤਾਂ ਦੋਸਤੋ ਜੋ ਕੁਝ ਮਤਲਬ ਆਪਾਂ ਨੂੰ ਪਹਿਲਾਂ ਦਿਖਾਈ ਦੇਣ ਲੱਗਿਆ ਸੀ ਵੀ ਉਹਦਾ ਰਿਮਾਂਡ ਨਹੀਂ ਲਿਆ ਤੇ ਉਹ ਇਦਾਂ ਹੋ ਗਿਆ, ਫਲਾਨਾ ਹੋ ਗਿਆ, ਲੇਕਿਨ ਉਹਦੇ 'ਚ ਹੁਣ ਖੁੱਲ੍ਹ ਕੇ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਦੀਵਾਲੀ ਤੋਂ ਬਾਅਦ ਉਹਦਾ ਰਿਮਾਂਡ CBI ਬਹੁਤ ਜਲਦੀ ਲੈ ਰਹੀ ਆ ਤੇ ਪੂਰੇ ਪੱਕੇ ਪੈਰੀਂ ਉਹਨਾਂ ਨੇ ਰਿਮਾਂਡ ਲੈਣਾ ਔਰ ਪੱਕੇ ਪੈਰ ਕਰਨ ਦੇ ਲਈ ਉਹ ਇਹਦੇ ਜਿਹੜੇ ਲੋਕਰ ਨੇ ਉਹਨਾਂ ਨੂੰ ਖੰਗਾਲਣ ਲੱਗੇ ਹੋਏ ਨੇ ਔਰ ਹੋਰ ਅਨੇਕਾਂ ਜਿਹੜੀਆਂ ਉਹਦੀਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਖੰਗਾਲਣ ਲੱਗੇ ਹੋਏ ਨੇ। ਆ ਦੋ ਤਿੰਨ ਦਿਨ ਛੁੱਟੀਆਂ ਦੇ ਸੀਗੇ, ਲੰਘ ਗਏ, ਹੁਣ ਕੱਲ੍ਹ ਤੋਂ ਫਿਰ ਪੜਾਕੇ ਪੈਣੇ ਸ਼ੁਰੂ ਹੋਣਗੇ, ਜਿਹਦੇ 'ਚ ਮਤਲਬ ਤੁਸੀਂ ਨਵਾਂ ਹੀ ਇੱਕ ਕੀਰਤੀਮਾਨ ਸਥਾਪਿਤ ਹੁੰਦਾ ਦੇਖੋਗੇ, ਜਿਹਦੇ 'ਚ ਜਿਵੇਂ ਰਵੀ ਸਿੱਧੂ ਵੇਲੇ ਨਹੀਂ ਸੀ ਖੁੱਲ੍ਹੇ ਲੋਕਰ, ਜਦੋਂ ਖੁੱਲ੍ਹੇ ਢੇਰ ਲੱਗੇ ਪਏ ਸੀਗੇ। ਇਸ ਵਾਰੀ ਐਤਕੀਂ ਮੇਰੇ ਖਿਆਲ ਦੇ ਵਿੱਚ ਇਸ ਤਰ੍ਹਾਂ ਦੇ ਬੋਹਲ ਲੱਗਣਗੇ, ਜਿਵੇਂ ਜੱਟ ਦੇ ਜੀਰੀ ਦੇ ਬੋਹਲ ਲੱਗਦੇ ਹੁੰਦੇ ਨੇ, ਇਵੇਂ ਜੇਕਰ ਐਤਕੀਂ ਫਿਰ ਇਹਦੇ ਅਫਸਰਾਂ ਦੇ ਪੈਸਿਆਂ ਦੇ ਬੋਹਲ ਤੁਸੀਂ ਦੇਖੋਗੇ। ਕੱਲ੍ਹ ਤੋਂ ਬਾਅਦ ਸ਼ੁਰੂ ਹੋ ਜਾਣਾ ਕੰਮ। ਤੇ ਦੂਜਾ ਦੋਸਤੋ, ਆ ਜਾਓ ਹੁਣ ਸਾਡੇ ਮਲੇਰਕੋਟਲੇ ਤੇ। ਮਲੇਰਕੋਟਲੇ ਦੇ ਸਾਡੇ ਮੁਸਤਫਾ ਸਾਹਿਬ ਤੇ ਜਿਹੜਾ ਪਰਚਾ ਦਰਜ ਹੋਇਆ, ਉਹਨਾਂ ਦੇ ਪਰਿਵਾਰ ਤੇ, ਅੱਜ ਅਖਬਾਰ ਵੀ ਭਰੇ ਪਏ ਨੇ, ਅਖਬਾਰਾਂ ਦੇ ਵਿੱਚ ਵੀ ਇਹਨਾਂ ਦੀਆਂ ਫੋਟੋਆਂ ਨੇ। ਤੇ ਬਟ ਮੈਂ ਜਿਹੜੀ ਅੱਜ ਗੱਲ ਕਰਨੀ ਆ, ਗੱਲ ਤਾਂ ਆਪਾਂ ਨੇ ਕੱਲ੍ਹ ਕਰ ਲਈ ਸੀ।
ਪਰ ਦੋਸਤੋ ਦੇਖੋ ਤੁਸੀਂ, ਕਮਾਲ ਦੀ ਚੀਜ਼ ਤਾਂ ਇਹ ਆ ਕਿ ਬੰਦਾ ਜਿਵੇਂ ਕਹਿੰਦੇ ਨਾ ਰੱਸੀ ਜਲ ਜਾਂਦੀ ਹੈ ਪਰ ਉਹਦਾ ਵੱਟ ਨਹੀਂ ਜਾਂਦਾ। ਮਤਲਬ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵਿੱਚੋਂ ਹੈਂਕੜ ਨਹੀਂ ਜਾਂਦੀ ਹੈਗੀ, ਕਿਉਂਕਿ ਅਫਸਰੀ ਕੀਤੀ ਹੁੰਦੀ ਹੈ ਸਾਰੀ ਜ਼ਿੰਦਗੀ, ਲੇਕਿਨ ਉਹ ਇਹ ਭੁੱਲ ਜਾਂਦੇ ਨੇ ਵੀ ਹੁਣ ਤੁਸੀਂ ਅਫਸਰ ਨਹੀਂ ਹੈਗੇ, ਹੁਣ ਤੁਹਾਡੀ ਅਫਸਰੀ ਵਾਲੀ ਜਿਹੜੀ ਟਾਈਮ ਸੀ ਉਹ ਲੰਘ ਚੁੱਕਿਆ। ਹੁਣ ਜਿਹੜਾ ਕੋਈ ਤੁਸੀਂ ਲੋਕਾਂ ਨਾਲ ਕਰਦੇ ਸੀਗੇ, ਹੁਣ ਤੁਸੀਂ ਉਸ ਲਾਈਨ 'ਚ ਆ ਕੇ ਖੜੇ ਹੋ ਗਏ। ਪਹਿਲਾਂ ਤੁਸੀਂ ਆਹ ਕੁਰਸੀ ਤੇ ਬਹਿੰਦੇ ਸੀ, ਹੁਣ ਤੁਸੀਂ ਸਾਹਮਣੇ ਕੁਰਸੀ ਤੇ ਬੈਠਣਾਗਾ, ਕਿਉਂਕਿ ਤੁਸੀਂ ਹੁਣ ਜੁਰਮ ਦੇ ਭਾਗੀਦਾਰ ਬਣ ਚੁੱਕੇ ਹੋ ਔਰ ਅੱਜ ਤੁਹਾਨੂੰ ਜੁਰਮ ਜਿਹੜੇ ਮੁਜਰਮ ਨੇ ਉਸ ਲਾਈਨ 'ਚ ਖੜੇ ਹੋ ਤੁਸੀਂ। ਪਰ ਇੰਨੀ ਹੈਂਕੜੀ ਦੇ ਕੱਲ ਮਤਲਬ ਉਹਨਾਂ ਦੇ ਬਿਆਨ ਆ ਰਹੇ ਸੀਗੇ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇਹਨਾਂ ਦੀਆਂ ਸਾਜ਼ਿਸ਼ਾਂ ਦੇ ਮੈਂ ਪਰਦੇ ਫਾਸ਼ ਕਰੂੰਗਾ ਜਿਨ੍ਹਾਂ ਨੇ ਮੇਰੇ ਤੇ ਕਾਰਵਾਈ ਕਰਵਾਈ ਆ। ਯਾਨੀ ਅਜੇ ਵੀ ਘੂਰ ਰਿਹਾ ਗਾ ਤੇ ਮੈਂ ਇਹਨਾਂ ਨੂੰ ਦੇਖੂੰ, ਮੈਂ ਐਂ ਕਰ ਦੂੰ, ਮੈਂ ਇਹਨਾਂ ਤੇ ਪੁਲਿਸ ਕਰ। ਉਹ ਮੁੰਡਾ ਮੂਹਰੋਂ ਪੱਤਰਕਾਰ ਕਹਿੰਦਾ ਜੀ ਫਿਰ ਤੁਸੀਂ ਹੁਣ ਕੀ ਅਦਾਲਤ ਦੇ ਵਿੱਚ ਇਹਨਾਂ ਨੂੰ ਉਹ ਕਰੋਗੇ? ਨਾ ਨਾ, ਕਹਿੰਦਾ ਮੈਂ ਇਹਨਾਂ ਤੇ ਪੁਲਿਸ ਕਾਰਵਾਈ ਕਰੂੰ। ਉਹ ਭਲਿਆ ਮਾਨਸਾ, ਕਤਲ ਦਾ ਪਰਚਾ ਤੁਹਾਡੇ ਤੇ ਦਰਜ ਹੋਇਆ, ਕਤਲ ਦਾ ਪਰਚਾ ਤੁਹਾਡੇ ਮੁੰਡੇ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ, ਮੁੰਡਾ ਹੀ ਤੁਹਾਡਾ ਸਾਰਾ ਕੁਝ ਤੁਹਾਡਾ ਪਰਦਾ ਫਾਸ਼ ਕਰਕੇ ਗਿਆ। ਬੋਲਣ ਵਾਲਿਆਂ ਨੇ ਤਾਂ ਉਹਨੂੰ ਐਕਸਪਲੇਨ ਹੀ ਕੀਤਾਗਾ, ਉਹ ਤਾਂ ਤੁਹਾਡਾ ਮੁੰਡਾ ਹੀ ਸਾਰਾ ਕੁਝ ਦੱਸ ਗਿਆ। ਤੇ ਤੁਸੀਂ ਘੂਰ ਰਹੇ ਹੋਗੇ ਖਬਰਾਂ ਵਾਲਿਆਂ ਨੂੰ, ਤੁਸੀਂ ਘੂਰ ਰਹੇ ਹੋ ਜਿਹੜੇ ਬੰਦਿਆਂ ਨੇ ਦਰਖਾਸਤ ਦਿੱਤੀ ਆ। ਸ਼ਮਸੁਦੀਨ ਦੀ ਤਾਂ ਦਰਖਾਸਤ ਇਹੀ ਹੈ ਵੀ ਭਾਈ ਜੋ ਅਸਲੀਅਤ ਹੈ ਉਹ ਕਾਰਵਾਈ ਕਰੋ। ਪੁਲਿਸ ਨੇ ਕਰਤੀ। ਉਹਨੇ ਤਾਂ ਉਹ ਕਹਿੰਦਾ ਮੈਂ ਤਾਂ ਹੋਰ ਕੁਝ ਕਿਹਾ ਹੀ ਨਹੀਂ ਹੈਗਾ, ਮੈਂ ਤਾਂ ਇਹੀ ਕਿਹਾ ਵੀ ਭਾਈ ਜੋ ਵੀਡੀਓ ਦੇ ਵਿੱਚ ਅਸਲੀਅਤ ਹੈਗੀ ਆ ਉਹ ਅਸਲੀਅਤ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਪੁਲਿਸ ਨੇ ਉਹਨੂੰ ਸੀਰੀਅਸਲੀ ਲੈ ਲਿਆ, ਕਰਤੀ ਕਾਰਵਾਈ। ਹੁਣ ਕਹਿੰਦਾਗਾ ਇਹ ਤਾਂ ਜੀ ਕਹਿੰਦਾ ਐਵੇਂ ਹੀ ਮਤਲਬ ਪਰਚਾ ਹੋਆਗਾ, ਕਹਿੰਦਾ ਪੁਲਿਸ ਕਿਹੜਾ ਕੋਈ ਕਹਿੰਦਾ ਉਹ ਕਰੂ, ਮੈਂ ਮਤਲਬ ਉਹਦੇ ਸਾਬਤ ਕਰ ਦੂੰਗਾ। ਚਲੋ ਠੀਕ ਆ, ਤੁਸੀਂ ਸਾਬਤ ਕਰੋਗੇ ਜਦੋਂ ਪਤਾ ਲੱਗ ਜਾਊਗਾ। ਤੇ ਇੱਕ ਇਹਨਾਂ ਦਾ ਰਟਿਆ ਰਟਾਇਆ ਇੱਕ ਡਾਇਲੌਗ ਹੁੰਦਾ ਸਾਰਿਆਂ ਦੇ, ਸਾਨੂੰ ਅਦਾਲਤ ਤੇ ਮਾਨਯੋਗ ਅਦਾਲਤ ਤੇ ਬਹੁਤ ਭਰੋਸਾ, ਸਾਨੂੰ ਇਨਸਾਫ ਮਿਲੂਗਾ। ਜਿਹੜੇ ਭੁੱਲਰ ਸਾਹਿਬ ਨੇ ਉਹ ਵੀ ਕਹਿੰਦੇ ਸਾਨੂੰ ਇਨਸਾਫ ਮਿਲੂਗਾ, ਸਾਡੇ ਨਾਲ ਬੇਇਨਸਾਫੀ ਹੋਈ ਆ ਕਹਿੰਦੇ। ਦੇਖੋ ਤੁਸੀਂ, ਭੁੱਲਰ ਸਾਹਿਬ ਨਾਲ ਵੀ ਬੇਇਨਸਾਫੀ ਹੋ ਗਈ ਤੇ ਮੁਸਤਫੇ ਨਾਲ ਵੀ ਬੇਇਨਸਾਫੀ ਹੋ ਗਈ। ਕਮਾਲ ਦੀ ਗੱਲ ਹੈ ਯਾਰ, ਵਿਚਾਰਿਆਂ ਦਾ ਇਹਨਾਂ ਨਾਲ ਕਿਉਂ ਬੇਇਨਸਾਫੀ ਕਰਤੀ? ਕਿਹਨੇ ਬੇਇਨਸਾਫੀ ਕਰਤੀ? ਜਿਨ੍ਹਾਂ ਤੋਂ ਰਿਸ਼ਵਤ ਲਈ ਤੀ ਉਹਨਾਂ ਨੇ ਤਾਂ ਭੁੱਲਰ ਨਾਲ ਬੇਇਨਸਾਫੀ ਕਰਤੀ। ਉਹ ਜਿਹੜਾ ਬੰਦਾ 8 ਲੱਖ ਰੁਪਈਆ ਉਹ ਤੋਂ ਮਹੀਨੇ ਦਾ ਲੈਣ ਨੂੰ ਫਿਰਦਾ ਸੀਗਾ ਜਾਂ ਲੈ ਰਿਹਾ ਸੀਗਾ, ਉਹਨੇ CBI ਨੂੰ ਅਸਲੀਅਤ ਦੱਸਤੀ ਤੇ ਉਹਨੇ ਇਹਦੇ ਨਾਲ ਬੇਇਨਸਾਫੀ ਕਰਤੀ। ਇਹ ਅਦਾਲਤ ਤੇ ਭਰੋਸਾ ਕਰਿਆ ਵੀ ਅਦਾਲਤ ਇਹਨੂੰ ਇਨਸਾਫ ਦੇਊਗੀ, ਵੀ ਉਹ ਮੁੰਡੇ ਨੇ ਜਿਹਨੇ ਅਸਲੀਅਤ ਦੱਸੀ ਆ ਉਹਦੇ ਤੇ ਕਾਰਵਾਈ ਹੋਊਗੀ। ਮਤਲਬ ਜਿਹੜਾ ਭੁੱਲਰ ਹੈ ਉਹ ਤਾਂ ਵਿਚਾਰਾ ਬੇਕਸੂਰ ਹੈ। ਇਵੇਂ ਜ਼ਿਕਰੀ ਮੁਸਤਫਾ ਸਾਹਿਬ, ਇਹਨਾਂ ਨੂੰ ਵੀ ਅਦਾਲਤ ਇਨਸਾਫ ਦੇਊਗੀ, ਕਿਉਂਕਿ ਮੁੰਡਾ ਇਹਨਾਂ ਦਾ ਮਰਿਆ, ਬੇਟਾ ਇਹਨਾਂ ਦਾ ਮਰਿਆ, ਕਹਿੰਦਾ ਮੇਰਾ ਬੇਟਾ ਮਰ ਗਿਆ ਤੇ ਇਹ ਲੋਕ ਗੱਲਾਂ ਕਿਉਂ ਕਰਦੇ ਨੇ?
ਇਹ ਲੋਕ ਕਹਿੰਦਾ, ਇਹ ਲੋਕ ਮਤਲਬ ਰਾਜਨੀਤੀ ਕਰਦੇ ਨੇ, ਇਹ ਲੋਕ ਮੇਰੇ ਨਾਲ ਬੇਇਨਸਾਫੀ ਕਰਦੇ ਨੇ। ਭਾਈ ਸਾਹਿਬ, ਉਹ ਲੋਕ ਗੱਲਾਂ ਕਰਨ ਵਾਲੇ ਤਾਂ ਗੱਲਾਂ ਕਰਦੇ ਨੇ ਕਿਉਂਕਿ ਤੇਰੇ ਬੇਟੇ ਨੇ ਤੇਰੇ ਤੇ ਇਲਜ਼ਾਮ ਲਾਏ ਨੇ, ਤੇਰੇ ਖੁਦ ਬੇਟੇ ਨੇ ਗੱਲਾਂ ਕੀਤੀਆਂ ਨੇ ਅੰਦਰਲੀਆਂ, ਤੇਰੇ ਬੇਟੇ ਨੇ ਤੇਰੇ ਤੇ ਇਲਜ਼ਾਮ ਉਹ ਚੱਕ ਤੇ ਜਿਹੜੇ ਕੋਈ ਬੰਦਾ ਗੱਲ ਕਰਨ ਤੋਂ ਵੀ ਸ਼ਰਮ ਮਹਿਸੂਸ ਕਰਦਾ ਹੈਗਾ। ਤੇਰੇ ਬੇਟੇ ਨੇ ਡਰੈਸਿੰਗ ਰੂਮ ਦੀਆਂ ਗੱਲਾਂ ਨੰਗੀਆਂ ਕੀਤੀਆਂ ਨੇ। ਉਹਨੇ ਤਾਂ ਬਹੁਤ ਕੁਝ ਨੰਗਾ ਕਰਕੇ ਕਿਹਾਗਾ, ਓਨਾ ਤਾਂ ਅਸੀਂ ਕੈਮਰੇ ਤੇ ਬਹਿ ਕੇ ਕਹਿਣ ਤੋਂ ਵੀ ਸ਼ਰਮ ਮੰਨਦੇ ਹਾਂ। ਤੇ ਤੁਸੀਂ ਕਹਿੰਦੇ ਹੋ ਵੀ ਮੇਰੇ ਨਾਲ ਬੇਇਨਸਾਫੀ ਕਰ ਰਹੇ ਹੋ। ਬੇਇਨਸਾਫੀ ਜਿਹਦੇ ਨਾਲ ਹੋਈ ਹੈ, ਉਹ ਤਾਂ ਵਿਚਾਰਾ ਦੁਨੀਆ ਤੋਂ ਚਲਿਆ ਗਿਆ। ਉਹ ਤਾਂ ਖੁਦ ਚੀਕ ਚੀਕ ਕੇ ਕਹਿ ਕੇ ਗਿਆ ਵੀ ਮੇਰੇ ਨਾਲ ਕੀ ਕੁਝ ਕਰਤਾ, ਮੇਰੇ ਨਾਲ ਕਿਹਨੇ ਕੀਤਾਗਾ। ਤੇ ਫਿਰ ਕੋਈ ਕੱਲੀ ਤੁਹਾਡੀ ਵੀਡੀਓ ਦੇ ਉੱਪਰ ਬੋਲਣੇ ਲੋਕ ਸਟਾਰਟ ਨਹੀਂ ਸੀ ਹੋਏ। ਉਦੋਂ ਤਾਂ ਦੋ ਤਿੰਨ ਕੁ ਬੰਦਿਆਂ ਨੇ ਮਾੜੀ ਮੋਟੀ ਗੱਲਬਾਤ ਕੀਤੀ ਸੀ। ਗੱਲਬਾਤ ਉਦੋਂ ਸ਼ੁਰੂ ਹੋਈ ਆ ਜਦੋਂ ਪੁਲਿਸ ਨੇ ਤੁਹਾਡੇ ਤੇ FIR ਕਰਤੀ। ਹੁਣ ਤੁਸੀਂ ਕਹਿੰਦੇ ਹੋ ਵੀ FIR ਤਾਂ ਜੀ ਜਿਹੜੀ ਇਹ ਜਾਂਚ ਦੀ ਖਾਤਰ ਹੁੰਦੀ ਆ। ਜਦੋਂ ਤੁਸੀਂ ਲੋਕਾਂ ਤੇ FIR ਕਰਦੇ ਤੇ ਤੁਸੀਂ FIR ਕਰੋ ਤੇ ਚੱਕ ਕੇ ਅਗਲੇ ਨੂੰ ਸਿੱਟੋ ਅੰਦਰ, ਤੇ ਸਿੱਟ ਕੇ ਲੋਕ ਕਈ ਕਈ ਸਾਲ ਅਦਾਲਤਾਂ ਦੇ ਵਿੱਚ ਰੁਲਦੇ ਨੇ ਤੇ ਜਾ ਕੇ 5-7 ਸਾਲਾਂ ਬਾਅਦ ਵਿਚਾਰਾ ਜੇਲ੍ਹ ਚੋਂ ਬੰਦਾ ਆਉਂਦਾ, ਅਦਾਲਤ ਉਹਨੂੰ ਬੇਕਸੂਰ ਸਾਬਤ ਕਰ ਦਿੰਦੀ ਹੈ ਕਿ ਇਹਦੇ ਤੇ ਪਰਚਾ ਜਿਹੜਾ ਪੁਲਿਸ ਨੇ ਝੂਠਾ ਪਾਇਆ ਸੀਗਾ, ਔਰ ਜਿਹੜੇ ਉਹਦੇ 5 ਸਾਲ ਗਾਲ ਤੇ ਜਿਹੜੀ ਉਹਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਹੋ, ਉਹ ਉਦੋਂ FIR ਜਿਹੜੀ ਹੁੰਦੀ ਹੈ, ਜੇ ਕਿਸੇ ਬੰਦੇ ਤੇ ਮਤਲਬ FIR ਦਰਜ ਹੋਈ ਹੋਵੇ, ਚਾਹੇ ਤੁਹਾਡੀ ਝੂਠੀ ਕੀਤੀ ਹੋਵੇ, ਤੇ ਤੁਸੀਂ ਕਹਿੰਦੇ ਹੁੰਦੇ ਹੋ ਇਹਤੇ ਤਾਂ ਪਰਚੇ ਦਰਜ ਨੇ, ਇਹ ਬੰਦਾ ਤਾਂ ਡਿਫਾਲਟਰ ਹੈ, ਇਹ ਤਾਂ ਬੰਦਾ ਡਿਫਾਲਟਰ ਹੈ, ਇਹ ਤੇ ਦੋ FIR ਨੇ, ਇਹ ਤੇ ਤਿੰਨ ਪਰਚੇ ਨੇ, ਇਹ ਤੇ ਚਾਰ ਪਰਚੇ ਨੇ। ਅੱਛਾ, ਜਦੋਂ ਤੁਹਾਡੇ ਤੇ ਪਰਚੇ ਹੋ ਗਏ, ਹੁਣ ਕਹਿੰਦੇ ਨਾ ਜੀ, ਇਹ ਤਾਂ ਮੁੱਢਲੀ ਜਾਣਕਾਰੀ ਲਈ ਹੁੰਦੀ ਹੈ, ਇਹ ਤਾਂ ਮੁੱਢਲੀ ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦੀ ਆ। ਤੁਹਾਡੇ ਵਾਲੀ ਫਸਟ ਇਨਫੋਰਮੇਸ਼ਨ ਰਿਪੋਰਟ ਵੀ ਜੱਜ ਉਵੇਂ ਹੀ ਲੈਣਗੇ ਜਿਵੇਂ ਤੁਹਾਡੀਆਂ ਦਰਜ ਕਰੀਆਂ ਹੋਈਆਂ FIR ਨੂੰ ਦੂਜੇ ਲੋਕਾਂ ਲਈ ਲੈਂਦੀ ਆ ਨਾ ਅਦਾਲਤ, ਐਵੇਂ ਜਿਕਰੀ ਤੁਹਾਨੂੰ ਪਤਾ ਲੱਗੂਗਾ। ਜਦੋਂ ਗਏ ਜੇਲ੍ਹ 'ਚ ਨਾ, ਜ਼ਮਾਨਤ ਨੂੰ 5 ਸਾਲ ਲੱਗੇ, ਫਿਰ ਪਤਾ ਲੱਗਦਾ। ਇਹ ਵੱਖਰੀ ਗੱਲ ਹੈ ਵੀ ਤੁਸੀਂ ਮੈਨੇਜ ਕਰ ਸਕਦੇ ਹੋ, ਤੁਸੀਂ ਥੱਲੇ ਵਾਲੀ ਅਦਾਲਤ ਨੂੰ ਵੀ ਮੈਨੇਜ ਕਰ ਲਓਗੇ, ਤੁਸੀਂ ਪੁਲਿਸ ਨੂੰ ਵੀ ਮੈਨੇਜ ਕਰ ਲਓਗੇ, ਤੁਸੀਂ ਸਰਕਾਰਾਂ ਨੂੰ ਵੀ ਮੈਨੇਜ ਕਰ ਲਓਗੇ, ਕਿਉਂਕਿ ਮੰਤਰੀ ਜੋ ਰਹੇ ਹੋ। ਪਰ ਉੱਪਰਲੇ ਦੀ ਜਿਹੜੀ ਲਾਠੀ ਆ ਨਾ, ਉਹ ਆਵਾਜ਼ ਨਹੀਂ ਦਿੰਦੀ। ਮੈਨੇਜ ਤਾਂ ਤੁਸੀਂ ਉਦੋਂ ਵੀ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਮੁੰਡਾ ਤੁਹਾਡਾ ਤੁਸੀਂ ਆਪਦੇ ਘਰੇ ਰੱਖਿਆ ਬੰਦੀ ਬਣਾ ਕੇ, ਉਦੋਂ ਮੈਨੇਜ ਤੁਸੀਂ ਕਰ ਨਹੀਂ ਸਕੇ, ਉਹ ਵੀ ਕੁਦਰਤ ਨੇ ਨੰਗੀ ਕਰਤੀ ਕਹਾਣੀ। ਹੁਣ ਤਾਂ ਨੰਗਾ ਹੋ ਚੁੱਕਿਆ ਸਾਰਾ ਕੁਝ, ਹੁਣ ਤੁਸੀਂ ਮੈਨੇਜ ਕਰੋਗੇ ਲਾਜ਼ਮੀ, ਟਿੱਲ ਦਾ ਜ਼ੋਰ ਜ਼ਰੂਰ ਲਾਓਗੇ, ਪਰ ਉਸ ਪ੍ਰਮਾਤਮਾ ਤੋਂ ਡਰੋ, ਉਸ ਅੱਲਾਹ ਤਾਲਾ ਵਾਹਿਗੁਰੂ ਤੋਂ ਡਰੋ, ਜਿਹਦੀ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ, ਉਹ ਤਾਂ ਆਪਣੇ ਅੰਦਰ ਹੀ ਵਸਦਾ ਹੈ। ਉਹ ਤਾਂ ਆਪਾਂ ਨੂੰ ਪਤਾ ਹੈ ਵੀ ਅਸਲੀਅਤ ਕੀ ਹੈ, ਅਸਲੀ ਕਹਾਣੀ ਕੀ ਹੈ। ਜੇ ਤੁਸੀਂ ਸੱਚੇ ਹੋਏ, ਜੇ ਤੁਸੀਂ ਬਿਲਕੁਲ ਕਿਸੇ ਨਾਲ ਬੇਇਨਸਾਫੀ ਨਾ ਕੀਤੀ ਹੋਈ, ਤੁਸੀਂ ਮੁੰਡੇ ਨਾਲ ਵੀ ਆਪਦੇ ਨਾਲ ਕੋਈ ਬੇਇਨਸਾਫੀ ਨਹੀਂ ਕੀਤੀ ਹੋਈ, ਔਰ ਤੁਸੀਂ 14 ਜਾਂ 19 ਮੁੰਡੇ ਵੀ ਨਾ ਮਾਰੇ ਹੋਏ, ਤੁਸੀਂ ਕਿਸੇ ਦਾ ਝੂਠਾ ਮੁਕਾਬਲਾ ਵੀ ਨਾ ਕੀਤਾ ਹੋਇਆ, ਫੇਰ ਤੁਹਾਨੂੰ ਪ੍ਰਮਾਤਮਾ ਜ਼ਰੂਰ ਬਚਾਵੇ। ਫੇਰ ਅਸੀਂ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਅੱਲਾਹ ਤਾਲਾ ਇਹਨਾਂ ਨੂੰ ਰਿਹਾ ਕਰ ਦੇ, ਇਹਨਾਂ ਨੂੰ ਬਖਸ਼ ਦੇ। ਜੇ ਤੁਸੀਂ ਕੋਈ ਗਲਤੀ ਨਹੀਂ ਕੀਤੀ ਹੋਈ, ਇਹ ਤੁਹਾਡੀ ਆਤਮਾ ਜਾਣਦੀ ਆ ਕਿ ਤੁਸੀਂ ਵਾਕਿਆ ਹੀ ਸੱਚੇ ਹੋ, ਫਿਰ ਤੁਹਾਡੀ ਹਰ ਇੱਕ ਬੰਦਾ ਇਹ ਅਰਦਾਸ ਕਰੇ ਕਿ ਤੁਸੀਂ ਬਚਣੇ ਚਾਹੀਦੇ ਹੋ। ਪਰ ਜੇ ਤੁਸੀਂ 19-19 ਮੁੰਡਿਆਂ ਦੇ ਮਤਲਬ ਫੜ ਕੇ ਮੁਕਾਬਲੇ ਕੀਤੇ ਹੋਏ ਨੇ, ਚਾਰ ਚਾਰ ਪੰਜ ਪੰਜ ਮੁੰਡਿਆਂ ਨੂੰ ਫਿਰ ਬਾਅਦ 'ਚ ਕੱਢ ਕੇ ਮਾਰਿਆ ਹੋਇਆ, ਪਹਿਲਾਂ 19-19 ਨੂੰ, 14-14 ਮੁੰਡਿਆਂ ਨੂੰ ਫੜਿਆ ਹੋਇਆ, ਤੇ ਜੇ ਤੁਸੀਂ ਆਪਦੇ ਮੁੰਡੇ ਨੂੰ ਆਪ ਓਵਰ ਡਰੱਗ ਦਿੱਤੇ ਹੋਏ, ਜੇ ਤੁਸੀਂ ਆਪਦੇ ਮੁੰਡੇ ਨੂੰ ਕਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਈ, ਜੋ ਤੁਹਾਡਾ ਮੁੰਡਾ ਕਹਿ ਰਿਹਾਗਾ, ਜੇ ਤੁਸੀਂ ਵਾਕਿਆ ਹੀ ਆਪਣੇ ਮੁੰਡੇ ਨੂੰ ਮੌਤ ਦੇ ਆਗੋਸ਼ ਦੇ ਵਿੱਚ ਸਮਾਇਆ ਹੋਇਆ, ਫੇਰ ਅਰਦਾਸ ਇਹੀ ਕਰਾਂਗੇ ਕਿ ਉਸ ਬੱਚੇ ਨੂੰ ਤੇ ਪਹਿਲੇ ਬੱਚਿਆਂ ਨੂੰ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਬੇਇਨਸਾਫੀ ਕਰਦਾ ਹੈ, ਉਹਦੇ ਖਿਲਾਫ ਫਿਰ ਕਾਰਵਾਈ ਪ੍ਰਮਾਤਮਾ ਸੱਚੇ ਪਾਤਸ਼ਾਹ ਜ਼ਰੂਰ ਕਰੀਂ, ਤਾਂ ਕਿ ਹੋਰ ਲੋਕ ਫਿਰ ਬੇਇਨਸਾਫੀ ਕਰਨ ਤੋਂ ਪਹਿਲਾਂ 20 ਵਾਰੀ ਸੋਚਣ। ਸੋ ਦੋਸਤੋ, ਕਹਿੰਦੇ ਆ ਕਈ ਵਾਰੀ ਬਹੁਤ ਵੱਧ ਘੱਟ ਕਿਹਾ ਜਾਂਦਾ, ਕਿਉਂਕਿ ਨਹੀਂ ਬੋਲਣਾ ਚਾਹੀਦਾ, ਪਰ ਜਿਨ੍ਹਾਂ ਦੇ ਬੱਚੇ ਗਏ ਹੁੰਦੇ ਨੇ ਨਾ, ਉਹਨਾਂ ਦੇ ਵੀ ਵਿਚਾਰਿਆਂ ਦੇ ਮਨ ਸ਼ਾਂਤ ਕਰਨੇ ਬਹੁਤ ਅਤੀ ਜ਼ਰੂਰੀ ਹੁੰਦੇ ਨੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।